ਬਿਲਕੁਲ ਜਿਵੇਂ ਕੁਝ ਸਮਾਂ ਪਹਿਲਾਂ ਸਾਨੂੰ ਫੋਨ ਵੀ ਆ ਰਹੇ ਨੇ, ਲਗਾਤਾਰ ਪੱਤਰਕਾਰ ਵੀਰਾਂ ਦੇ ਵੀ ਫੋਨ ਆ ਰਹੇ ਤੇ ਨਾਲ ਲੋਕਾਂ ਦੇ ਵੀ, ਕਿ ਕਈ ਪੇਜਾਂ ਦੇ ਉੱਤੇ, ਕਈ ਚੈਨਲਾਂ ਦੇ ਉੱਤੇ, ਜਿਹੜੇ ਨਿੱਜੀ ਚੈਨਲ ਬਣਾਏ ਹੋਏ ਨੇ ਲੋਕਾਂ ਨੇ, ਉਹਨਾਂ ਤੋਂ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਕਿ ਸਰਦੂਲਗੜ੍ਹ ਤੋਂ ਘੱਗਰ ਜਿਹੜੀ ਹੈ ਖਤਰੇ ਦੇ ਨਿਸ਼ਾਨ ਤੋਂ ਪਾਰ ਹੋ ਗਈ ਹੈ। ਪਰ ਐਵੇਂ ਦੀ ਕੋਈ ਗੱਲ ਨਹੀਂ। ਇੱਕ ਵਾਰ ਤੁਹਾਨੂੰ ਵਿਖਾ ਦਈਏ, 21.5 ਫੁੱਟ ਪਾਣੀ ਜਿਹੜਾ ਹੈ ਉਹ ਲਗਾਤਾਰ ਸਵੇਰ ਤੋਂ ਚੱਲ ਰਿਹਾ ਹੈ ਤੇ ਜਿਹੜਾ ਖਤਰੇ ਦਾ ਨਿਸ਼ਾਨ ਹੈ ਉਹ ਤਕਰੀਬਨ 24 ਫੁੱਟ ਦੇ ਨੇੜੇ ਖਤਰੇ ਦਾ ਨਿਸ਼ਾਨ ਹੈ। ਜੇਕਰ 24 ਫੁੱਟ ਇੱਥੇ ਘੱਗਰ ਹੁੰਦੀ ਹੈ ਤਾਂ ਫਿਰ ਅਸੀਂ ਕਹਿ ਸਕਦੇ ਹਾਂ, ਦੱਸ ਸਕਦੇ ਹਾਂ ਕਿ ਇਹ ਖਤਰੇ ਤੋਂ ਉੱਪਰ ਚੱਲ ਰਹੀ ਹੈ। ਪਰ ਐਵੇਂ ਦੀਆਂ ਅਫਵਾਹਾਂ ਤੇ ਯਕੀਨ ਨਾ ਕਰੋ, ਐਵੇਂ ਦੀਆਂ ਅਫਵਾਹਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਜੇਕਰ ਅੱਜ ਲਗਾਤਾਰ ਸਵੇਰ ਤੋਂ ਮੀਂਹ ਪੈ ਰਿਹਾ, ਜੇਕਰ ਇਹ ਮੀਂਹ ਬੰਦ ਹੁੰਦਾ ਤਾਂ ਕੋਈ ਕਿਸੇ ਤਰ੍ਹਾਂ ਦਾ ਖਤਰਾ ਨਹੀਂ ਹੋਵੇਗਾ, ਕਿਉਂਕਿ ਕੱਲ ਜਿਵੇਂ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਮੌਜੂਦ ਸੀ ਤੇ ਨਾਲ ਇੱਥੇ ਸ਼ਹਿਰ ਤੇ ਪਿੰਡਾਂ ਦੇ ਲੋਕ ਜਿਹੜੇ ਆ, ਲਗਾਤਾਰ ਇੱਥੇ ਤਕਰੀਬਨ 300 ਤੋਂ 400 ਟਰਾਲੀ ਜਿਹੜੀ ਹੈ ਮਿੱਟੀ ਦੀ ਇਸ ਘੱਗਰ ਬੰਨ੍ਹ ਦੇ ਉੱਤੇ ਪਾਈ ਗਈ ਹੈ, ਚਾਹੇ ਉਹ ਇਸ ਪਾਸੇ ਹੋਵੇ, ਚਾਹੇ ਉਹ ਦੂਜੇ ਪਾਸੇ ਕਾਹਨੇ ਵਾਲਾ ਭੂੰਦੜ ਵਾਲੇ ਪਾਸੇ। ਪਰ ਐਵੇਂ ਦੀ ਅਫਵਾਹ ਜਿਹੜੀ ਹੈ ਉਸ ਨੂੰ, ਵੀਡੀਓ ਨੂੰ, ਖਬਰ ਨੂੰ ਸ਼ੇਅਰ ਵੀ ਨਾ ਕਰਿਆ ਕਰੋ ਤੇ ਨਾ ਹੀ ਇਸ ਤੇ ਯਕੀਨ ਕਰਿਆ ਕਰੋ। ਹੁਣ ਵਕਤ ਜਿਹੜਾ ਇਹ ਹੈ ਕਿ ਆਪਣੇ ਆਪ ਨੂੰ ਸੰਭਾਲਣ ਦਾ, ਆਪਣੇ ਖੇਤਾਂ ਦੇ ਮੱਥੇ ਦੇ ਉੱਤੇ ਜਿਹੜਾ ਘੱਗਰ ਬੰਨ੍ਹ ਹੈ ਉਹਨੂੰ ਮਜ਼ਬੂਤ ਕਰਨ ਦਾ। ਜੇਕਰ ਆਹ ਮੀਂਹ ਹਟਦਾ ਤਾਂ ਖਤਰਾ ਬਹੁਤ ਘਟ ਜਾਂਦਾ ਤੇ ਜੇਕਰ ਮੀਂਹ ਲਗਾਤਾਰ ਪੈਂਦਾ ਰਿਹਾ ਤਾਂ ਅਸੀਂ ਇਹੀ ਅਪੀਲ ਕਰਦੇ ਹਾਂ, ਇੱਕ ਬੇਨਤੀ ਕਰਦੇ ਹਾਂ, ਅਸੀਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਐਵੇਂ ਦੀਆਂ ਅਫਵਾਹਾਂ ਤੋਂ ਬਚੋ ਤੇ ਜਿੰਨਾ ਹੋ ਸਕਦਾ ਹੈ ਆਪਣਾ ਕੋਈ ਪਹਿਲਾਂ ਹੀ ਪੁਖਤਾ ਇੰਤਜ਼ਾਮ ਰੱਖੋ। ਇਹਦੇ ਨਾਲ ਹੀ ਅਗਲੀ ਅਪਡੇਟ, ਅਗਲੀ ਖਬਰ ਦੇ ਨਾਲ ਦੁਬਾਰਾ ਫੇਰ ਰੁਖ ਕਰਾਂਗੇ। ਸਤਿ ਸ਼੍ਰੀ ਅਕਾਲ, ਧੰਨਵਾਦ।